ਜੀ, ਆਪਾਂ ਵਧਦੇ ਹਾਂ ਆਪਣੇ ਫਸਟ ਸਟੈਪ ਵੱਲ। ਸਭ ਤੋਂ ਪਹਿਲਾਂ ਤੁਸੀਂ Google Chrome open ਕਰਨਾ ਹੈ ਤੇ ਕੈਨੇਡਾ ਦੀ ਅਫੀਸ਼ੀਅਲ ਸਾਈਟ ਤੇ ਜਾਣਾ ਹੈ, I R C C, ਤੇ G C ਕੀ ਰਜਿਸਟਰ ਤੇ ਜਾ ਕੇ then ਤੁਸੀਂ ਆਪਣਾ ਯੂਜ਼ਰਨੇਮ ਕ੍ਰੀਏਟ ਕਰ ਸਕਦੇ ਹੋ। ਜਦ ਤੁਸੀਂ ਆਪਣਾ ਯੂਜ਼ਰਨੇਮ ਕ੍ਰੀਏਟ ਕਰ ਲਿਆ ਤਾਂ ਉਸ ਤੋਂ ਬਾਅਦ ਤੁਹਾਨੂੰ ਪਾਸਵਰਡ ਸੈੱਟ ਕਰਨ ਦੀ ਆਪਸ਼ਨ ਆ ਜਾਏਗੀ। ਉਸ ਤੋਂ ਬਾਅਦ ਤੁਸੀਂ ਆਪਣਾ ਪਾਸਵਰਡ ਰੱਖ ਲੈਣਾ ਜੋ ਵੀ ਤੁਹਾਨੂੰ ਸਹੀ ਲੱਗੇ, ਤੇ ਤੁਹਾਡਾ G C ਕੀ ਹੈ ਜਿਹੜਾ ਪਾਸਵਰਡ ਰੱਖਣ ਤੋਂ ਬਾਅਦ ਤੁਹਾਡਾ ਅਕਾਊਂਟ ਕ੍ਰੀਏਟ ਹੋ ਜਾਵੇਗਾ। ਤੇ ਇਸ ਤੋਂ ਅੱਗੇ ਸਿਕਿਉਰਿਟੀ ਕੁਐਸਚਨ ਆਉਣਗੇ ਤੇ ਹੋਰ ਡਿਟੇਲਸ ਫਿਲ ਹੋਣਗੀਆਂ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਡੇ ਬਾਈ ਡੇ ਸਾਡੇ ਇੰਸਟਾਗ੍ਰਾਮ ਪੇਜ ਤੇ YouTube channel ਦੇ ਉੱਪਰ ਵੀਡੀਓ ਆਉਂਦੀਆਂ ਰਹਿਣਗੀਆਂ ਕਿ ਤੁਸੀਂ ਆਪਣਾ G C account ਕਿਸ ਤਰ੍ਹਾਂ ਕ੍ਰੀਏਟ ਕਰਨਾ ਹੈ, ਮੇਨ ਫਾਰਮ ਕਿਸ ਤਰ੍ਹਾਂ ਭਰਨਾ ਹੈ ਤੇ ਤੁਸੀਂ ਆਪਣੀ ਫਾਈਲ ਖੁਦ ਐਮਬੈਸੀ ਦੇ ਵਿੱਚ ਸਬਮਿਟ ਕਿਸ ਤਰ੍ਹਾਂ ਕਰਨੀ ਹੈ। ਇਹ ਤੁਹਾਨੂੰ ਸਾਰੀ ਡਿਟੇਲ ਮਿਲਦੀ ਰਹੇਗੀ ਤੇ ਸਾਡੇ YouTube ਤੇ Instagram channel ਦੇ ਨਾਲ ਜੁੜੇ ਰਹੋ। Thank you.